ਹਾਂਜੀ ਦੋਸਤੋ, ਅਸੀਂ ਹੈ ਨਾ ਰੋਜ਼ ਹੀ ਇੱਥੋਂ ਅੱਡੇ ਦੇ ਉੱਤੋਂ ਦੀ ਲੰਘਦੇ ਹੁੰਨੇ ਆ ਤੇ ਭਰਾ ਹੁਣਾਂ ਨੂੰ ਦੇਖਦੇ ਹੁੰਨੇ ਵੀ ਇੱਥੇ ਐਕਸਰਸਾਈਜ਼ ਕਰਦੇ ਆ, ਤੇ ਮੇਰਾ ਦਿਲ ਕੀਤਾ ਵੀ ਅੱਜ ਅੰਦਰ ਜਾ ਕੇ ਦੇਖੀਏ ਵੀ ਅੰਦਰਲਾ ਕੀ ਮਾਹੌਲ ਆ ਤੇ ਨੌਜਵਾਨ ਕਰਦੇ ਕੀ ਆ ਅੰਦਰ। ਤੇ ਅਹ, ਬਜ਼ੁਰਗ ਵੀ ਆਉਂਦੇ ਆ ਪਰ ਜ਼ਿਆਦਾ ਮੋਸਟਲੀ ਨੌਜਵਾਨ ਆਉਂਦੇ ਆ, ਤੇ ਉਹ ਤੁਹਾਨੂੰ ਦਿਖਾਲਦੇ ਆ ਨਾਲ ਨਾਲ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਇੱਥੇ ਕਿੱਦਾਂ ਐਕਸਰਸਾਈਜ਼ ਕਰਦੇ ਆ, ਕਿਉਂਕਿ ਜਦੋਂ ਸਾਡੇ ਪਿੰਡ ਦੇ ਤਾਂ ਸੋਹਣੇ ਸੋਹਣੇ ਮੁੰਡੇ ਜਿਹੜੇ ਇਦਾਂ ਸਰੀਰ ਬਣਾ ਰਹੇ ਆ, ਉਹਨਾਂ ਦੀ ਤੁਹਾਨੂੰ ਅੱਜ ਝਲਕ ਦਿਖਾਲਦੇ ਆ। ਆ ਦੇਖੋ ਇੱਕ ਨੌਜਵਾਨ ਮੁੰਡਾ। ਭਾਜੀ, ਕਿੰਨੀ ਉਮਰ ਤੁਹਾਡੀ?
ਰੁਕ ਜਾ।
ਕਿੰਨੀ ਉਮਰ ਤੁਹਾਡੀ?
ਮੇਰੀ ਹੈਗੀ ਚੌਵੀ ਸਾਲ।
ਚੌਵੀ ਸਾਲ?
ਹਾਂਜੀ।
ਤੇ ਕਿੰਨੇ ਕੁ ਸਾਲ ਹੋ ਗਏ ਤੈਨੂੰ ਮਿਹਨਤ ਕਰਦੇ ਨੂੰ?
ਮੈਨੂੰ ਸਾਲ ਕੁ ਹੋਇਆ ਜੀ ਹਲੇ।
ਐਨ ਫਿੱਟ ਆ ਕੰਮ?
ਐਨ ਫਿੱਟ ਪੂਰਾ ਐਨ।
ਮੈਂ ਦੌੜ ਲਾ ਲੈਣੀ ਤੈਨੂੰ।
ਉਹ ਮੈਂ ਕਿਹਾ ਹਾਂ ਸ਼ੂ ਛਲਾਕਾ ਖੇਡ ਲੋ, ਕਿਹੜੀ ਗੱਲ ਹੈ ਯਾਰ।
ਚੱਕ ਦੂੰ ਕੰਮ ਨੂੰ।
ਮੈਂ ਕਿਹਾ ਪੂਰਾ।
ਤੇ ਇਹ ਕਿੰਨੇ ਘੰਟੇ ਲਾ ਕੇ ਜਾਣਾ ਇੱਥੇ?
ਇੱਥੇ ਉਹ ਲਾ ਲਈ ਤੇ ਡੇਢ ਘੰਟਾ।
ਡੇਢ ਘੰਟਾ ਲਾਉਣਾ?
ਹਾਂ, ਡੇਢ ਘੰਟੇ।
ਤੇ ਰਾਤ ਨੂੰ ਸੌਣਾ ਕਿੰਨੇ ਘੰਟੇ ਆ?
ਸੌਣਾ ਹੈਗਾ ਸੱਤ ਘੰਟੇ ਸੌਂ ਲਈਦਾ।
ਤੇ ਫੋਨ ਕਿੰਨਾ ਚਿਰ ਚਲਾਉਣਾ?
ਫੋਨ ਆਪਾਂ ਬਾਹਲਾ ਨਹੀਂ ਚਲਾਈਦਾ ਜੀ, ਚਲਾ ਲਿਆ ਜਿੰਨਾ ਚਲਾਉਣਾ ਸੀ ਪਹਿਲਾਂ ਜਿਮ ਤੋਂ।
ਅੱਛਾ, ਪਹਿਲੀਆਂ 'ਚ ਪੁਰਾਣਾ ਬੰਦਾ ਨਾ, ਇਹਨੇ ਪਹਿਲੀਆਂ 'ਚ ਬਹੁਤ ਫੋਨ ਚਲਾਇਆ ਹੋਇਆ, ਹੁਣ ਥੋੜਾ।
ਪਹਿਲੀਆਂ ਚ ਐਨ ਹੱਥ ਕਰਾਤੀ, ਕਰਾਤੀ ਪੂਰੀ।
ਪਹਿਲੀਆਂ 'ਚ ਮਤਲਬ ਕਿੰਨੇ ਸੌ ਸਾਲ ਪਹਿਲਾਂ ਦੀ ਗੱਲ ਕਰਦੇ?
ਨਹੀਂ ਨਹੀਂ ਨਹੀਂ, ਆ ਦੋ ਸਾਲ ਪਹਿਲਾਂ ਦੀ ਗੱਲ ਜੋ ਲੋਕਡਾਊਨ ਲੱਗਾ ਸੀ।
ਅੱਛਾ, ਮਤਲਬ ਅੱਛਾ ਪਹਿਲੀਆਂ 'ਚ, ਠੀਕ ਹੈ।
ਹਾਂਜੀ ਹਾਂਜੀ,
ਇਹ ਲੋਕਡਾਊਨ ਵਿੱਚ ਭਰਾ ਦਾ ਜਿਹੜਾ ਕੋਟਾ ਸੀ ਨਾ ਫੋਨ ਵਾਲਾ, ਪੂਰਾ ਹੋ ਗਿਆ ਸੀ ਤੇ ਹੁਣ ਇਹ ਜਿਮ ਵਾਲੇ ਪਾਸੇ ਲੱਗਾ।
ਪੂਰਾ ਕੀਤਾ ਐਨ ਪੂਰਾ। ਹੂੰ।
ਇੱਧਰ ਇੱਕ ਆ ਵੀਰ ਦੇਖੋ ਬਈ, ਇਹਨੇ ਭਰਾਵਾ ਇੱਥੇ ਛਪਾਟੇ ਜਿਹੇ ਮਾਰੇ ਆ ਤੇ ਮੈਂ ਤਾਂ ਦੇਖ ਕੇ ਮੈਨੂੰ ਇਦਾਂ ਸਾਹ ਜਿਹਾ ਚੜਨ ਲੱਗ ਪਿਆ, ਪਤਾ ਨਹੀਂ ਕਿੱਦਾਂ ਮਰੀ ਜਾਂਦਾ। ਤੇ ਇਦਾਂ ਗੱਲ ਕਰ ਸਕਦੇ ਭਰਾ ਨਾਲ ਇਦਾਂ ਚੱਲਦੇ ਵੀਡੀਓ 'ਚ?
ਬਿਲਕੁਲ ਭਾਜੀ।
ਭਾਈ, ਕਿੰਨੀ ਉਮਰ ਹੈ ਤੇਰੀ?
ਭਾਜੀ ਮੇਰੀ ਚੌਂਤੀ ਸਾਲ।
ਚੌਂਤੀ ਸਾਲ, ਮਤਲਬ ਲਾ ਲਾ ਵੀ ਅਹ, ਅੱਧੀ ਜ਼ਿੰਦਗੀ ਜਿਹੜੀ ਹੁੰਦੀ ਆ ਉਹਦੇ ਲਗਭਗ ਵਾਲਾ ਪਹੁੰਚਿਆ ਆ।
ਹਾਂਜੀ ਜੀ ਜੀ।
ਤੇ ਇਹ ਕਿੰਨੇ ਸਾਲ ਹੋ ਗਏ ਭਾਜੀ ਮਿਹਨਤ ਮਾਰਦੇ ਨੂੰ?
ਭਾਜੀ ਮੈਨੂੰ ਹੋ ਗਿਆ ਆ ਦਸ ਕੁ।
ਦਸ ਸਾਲ।
ਹਾਂਜੀ।
ਆ ਵੀਰ ਨੇ ਦਸ ਸਾਲਾਂ ਵਿੱਚ ਜਿਹੜਾ ਡੋਲਾ ਕਮਾਇਆ, ਦੇਖਿਓ ਆ ਵੀਰ ਦਾ ਡੋਲਾ ਦੇਖਿਓ ਬਈ। ਭਾਈ ਦਿਖਾ ਲਈ ਮਾੜਾ ਡੋਲਾ। ਇਹ ਆਹ ਦੇਖੋ ਜੀ, ਇਹ ਭਰਾ ਦਾ ਡੋਲਾ ਆ। ਆ ਦੇਖ ਲਓ ਜੀ, ਉਂਗਲੀ ਨਹੀਂ ਖੁੱਭਦੀ ਭਰਾ, ਐਨ ਆ ਪੱਥਰ ਬਣਿਆ ਪਿਆ ਭਰਾ ਦਾ ਸਰੀਰ। ਭਰਾ ਮੇਰੇ ਮਾਰ ਨਾ ਦੇ ਡੋਲਾ, ਮੁੜ ਕੇ ਉਹੀ ਗੱਲ ਨਾ ਹੋਵੇ ਮੇਰੇ ਸੱਟ ਸੁੱਟ ਲੱਗ ਜਾਵੇ। ਤੇ ਭਾਜੀ ਕਿਹੜਾ ਪਿੰਡ ਆਪਣਾ?
ਘੋੜੇ ਸਰਾਵਾਂ ਭਾਈ।
ਭੋਡੇ ਸਪਰਾਵਾਂ। ਆ ਹੋਣਹਾਰ ਨੌਜਵਾਨ ਚੌਂਤੀ ਸਾਲਾਂ ਦਾ ਜਿਹੜਾ ਇਹ ਭੋਡੇ ਸਪਰਾਵਾਂ ਵਿੱਚ ਸ਼ੁਸ਼ੋਭਿਤ ਆ। ਇਹ ਇਹ ਤੋਂ ਉੱਥੇ ਦੀ ਸਿਟੀਜ਼ਨਸ਼ਿਪ ਆ ਉੱਥੇ ਦੀ, ਇਹ ਤੋਂ ਆਧਾਰ ਕਾਰਡ ਵੀ ਉੱਥੇ ਦਾ ਭਾਜੀ?
ਹਾਂਜੀ ਭਾਜੀ।
ਅੱਛਾ, ਭਾਜੀ ਉਹਨਾਂ ਤੋਂ ਆਧਾਰ ਕਾਰਡ ਉੱਥੇ ਦਾ ਆ। ਤੇ ਅ, ਅ, ਭਾਜੀ ਹੱਸੀ ਜਾਂਦਾ। ਇੱਧਰ ਦੇਖ ਲਓ, ਆ ਸਰਦਾਰ ਦੇਖ ਲਓ ਮੁੰਡਾ ਚੜ੍ਹਦੀ। ਭਾਜੀ ਵਿਆਹੇ ਆ ਕੁਆਰੇ ਆ?
ਕੁਆਰੇ ਆ ਭਾਜੀ।
ਨਹੀਂ, ਰਿਸ਼ਤਾ ਹੋਇਆ ਤੁਹਾਡਾ?
ਨਹੀਂ ਨਹੀਂ।
ਨਹੀਂ ਹੋਇਆ, ਮਤਲਬ ਤੁਸੀਂ ਮਤਲਬ ਤਾਂ ਕਰਕੇ। ਅੱਛਾ, ਮੁੰਡਾ ਸੰਗ ਗਿਆ। ਅੱਛਾ, ਤੇ ਇੱਧਰ ਭਾਜੀ ਹੁਣਾਂ ਆ ਆਹ ਦੇ ਲੈ, ਆਹ ਮੁੰਡਾ ਵੀ ਬਹੁਤ ਵੀ ਅੱਤ ਕਰਾਉਂਦਾ ਬਈ ਇਹਦੇ ਛਪਾਟੇ। ਭਾਜੀ ਕੀ ਨਾਂ ਆਪਣਾ?
ਮੇਰਾ ਭਾਈ ਚੰਦਨ।
ਇਹ ਚੰਦਨ ਰੋੜਾ ਈ, ਇਹਨੂੰ ਚੰਦਨ ਰੋੜਾ ਆਂਦੇ ਈ।
ਹਾਂਜੀ।
ਅ, ਅ, ਭਾਜੀ ਜਮਸ਼ੇਰ ਤੋਂ ਹੀ ਤੁਸੀਂ?
ਹਾਂਜੀ ਹਾਂਜੀ, ਜਮਸ਼ੇਰ ਤੋਂ ਹੀ ਹੈ।
ਤੇ ਭਾਜੀ ਮਾੜਾ ਤੁਸੀਂ ਇੱਕ ਛਪਾਟੇ ਮਾਰਦੇ ਹੋ ਨਾ, ਮੈਂ ਤੁਹਾਡੀ ਇੱਕ ਵੀਡੀਓ ਦੇਖੀ ਸੀ।
ਹਾਂਜੀ ਹਾਂਜੀ।
ਉਹ ਮਾੜਾ ਹੈ ਨਾ ਅ, ਜਿੱਦਾਂ ਦੇਖਣੇ ਛਪਾਟੇ ਦੇਖਣੇ? ਹਾਂ, ਦਿਖਾ ਲੈਣ ਲੱਗਾ ਮੁੰਡਾ। ਹਾਂ ਭਾਜੀ, ਮਾਰੋ ਮਾੜਾ ਛਪਾਟੇ ਮਾਰੋ। ਇਹ ਐਨ ਚੰਗੀ ਤਰ੍ਹਾਂ ਮਾਰਨੇ। ਭਾਜੀ ਇੱਧਰ ਆਓ ਮੋਹਰੇ।
ਹਾਂਜੀ, ਅਤਰੇ ਸਦਕੇ, ਅਤਰੇ ਸਦਕੇ। ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲ ਏਦਾਂ ਹੀ ਬੀਬੀਆਂ ਕਹਿੰਦੀਆਂ ਹੁੰਦੀਆਂ ਨਾ।
ਭਾਈ ਥੋੜਾ ਜਿਹਾ ਫਿਸਲਦਾ ਇੱਥੇ।
ਹੈ?
ਥੋੜਾ ਜਿਹਾ ਫਿਸਲਦਾ।
ਉਹ ਯਾਰ ਮੁੰਡੇ ਦਾ ਮੋਸ਼ਨ ਟੁੱਟ ਗਿਆ, ਇੱਧਰ ਲੈ ਕੇ ਆਓ ਮੁੰਡੇ ਨੂੰ।
ਸਫਾਈ
ਆ ਓਏ ਕਾਕਾ, ਇੱਧਰ ਆ, ਇੱਧਰ ਆ, ਇੱਧਰ ਆ ਓਏ, ਇੱਧਰ ਆ। ਭਾਜੀ ਜਗ੍ਹਾ ਸਿਲੈਕਟ ਕਰ ਲੈ ਆਪਣੀ ਤੂੰ, ਮਤਲਬ ਅਹ, ਤੇਰਾ ਮੋਸ਼ਨ ਨਾ ਟੁੱਟੇ ਤੇ ਦੇਖਣਾ ਵੀ ਤੇਰੇ ਵਿੱਚ ਕਿੰਨੀ ਕਲਾ, ਕਿਉਂਕਿ ਤੂੰ ਨੌਜਵਾਨ।
ਹਾਂਜੀ। ਹਾਂ।
ਭਾਜੀ ਮੁੱਛਾਂ ਆਈਆਂ ਨੂੰ ਕਿੰਨੇ ਸਾਲ ਹੋ ਗਏ ਤੁਹਾਡੇ?
ਮੁੱਛਾਂ ਮੇਰੇ ਭਾਜੀ ਹੱਲੇ ਇੱਕ ਅੱਧਾ ਇੱਕ ਸਾਲ ਹੀ ਹੋਇਆ।
ਇੱਕ ਸਾਲ। ਆ ਦੇਖ ਲਓ ਜੀ ਮੁੰਡੇ ਦਾ ਜਿਹੜਾ ਹੈ ਨਾ ਮੁੱਛਾਂ ਜਿਹੜੀਆਂ ਦੇਖ ਲਓ ਮੁੰਡੇ ਦੇ ਆਈਆਂ ਜੇ। ਮੁੱਛ ਫੁੱਟ ਗੱਭਰੂ ਕਹਿ ਸਕਦੇ ਤੈਨੂੰ? ਹਾਂ, ਅ, ਚਲੋ ਕਹਿ ਦਿਓ, ਤੁਸੀਂ ਵੀ ਕਹਿ ਦਿਓ ਇਹ ਮੁੰਡਾ ਮੁੱਛ ਫੁੱਟ ਗੱਭਰੂ।
ਹਾਂ, ਕਹਿ ਦੋ, ਕਹਿ ਦੋ।
ਭਾਜੀ ਹੁਣੀ ਹੁਣ ਤੁਹਾਨੂੰ ਡੰਡ ਮਾਰ ਕੇ ਕਰੂ। ਭਾਜੀ ਚਲੋ ਇਹ ਛਪਾਟੇ ਮਾਰੂਗੇ ਭਾਜੀ ਹੁਣੀ। ਇਹ ਆ ਤੇਰੇ ਸਦਕੇ, ਆ ਤੇਰੇ ਸਦਕੇ ਮੇਰੇ ਭਰਾਵਾ, ਵਿੱਚ ਨਾ ਵੱਜੀ ਕਿਤੇ। ਆ ਤੇਰੇ ਸਦਕੇ। ਉਹ ਛੱਡ ਨਾ ਮਾਰਦੇ ਇੱਧਰ ਮੇਰੇ ਨਾਲ ਛੱਡ ਮਾਰਦੇ ਭਰਾਵਾ, ਚੱਕ ਦੇ ਕੰਮ ਨੂੰ। ਇਹ ਮੁੰਡਾ ਨਾ ਜਦੋਂ ਕੀ ਕਹਿੰਦੇ ਹੁੰਦੇ ਆ ਅੰਗਰੇਜ਼ੀ ਵਿੱਚ ਫਰੋਗ, ਹਾਂ ਫਰੋਗ ਵਾਂਗੂ ਥੋੜਾ ਉਹ ਫੀਲਿੰਗ ਜੀ ਲੈਣ ਡਿਆ, ਪਰ ਇਹਦਾ ਸਰੀਰ ਇਹਦਾ ਵਧੀਆ ਮੁੰਡੇ ਦਾ ਨਾ। ਭਾਜੀ ਇਹ- ਜੇ ਤੁਹਾਨੂੰ ਰਨਿੰਗ ਕਰਨੀ ਹੋਵੇ ਕਿੱਥੇ ਕੁ ਤਾਈਂ ਦੌੜ ਲਓਗੇ ਤੁਸੀਂ?
ਰਨਿੰਗ ਦੌੜ ਦੂੰਗਾ ਭਾਈ।
ਕਮੁੱਲਾ ਦੀ ਦੌੜ ਮਸੀਤ ਤੱਕ ਹੀ ਆ, ਦੌੜ ਲਓ ਜਿੱਥੇ ਮਰਜੀ।
ਨਹੀਂ ਨਹੀਂ।
ਇਹ ਭਾਜੀ ਹੁਣੀ ਆਪਣੇ ਜਿੱਦਾਂ ਰੂ- ਰੂੜਿਆਂ ਦੇ ਪਰਿਵਾਰ ਵਿੱਚੋਂ ਆ, ਇਹਨਾਂ ਦਾ ਜਿੱਦਾਂ ਮਤਲਬ ਬਹੁਤ ਨਾਮ ਆ ਇਹਨਾਂ ਦਾ, ਪੁਰਾਣੀ ਇਹਨਾਂ ਦੀ ਸ਼ਾਪ ਹੁੰਦੀ ਸੀ ਸਬਜ਼ੀ ਵਾਲੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੂੰ ਪੜ੍ਹਦਾ ਜਾਂ ਕੰਮ ਕਰਦਾ ਤੇ ਪੜ੍ਹਾਉਣ ਜਾਂਦਾ?
ਪੜ੍ਹਦਾ ਮੈਂ ਭਾਈ। ਨਹੀਂ, ਪੜ੍ਹਦਾ ਹੀ ਆ।
ਪੜ੍ਹਦਾ ਹੀ ਆ ਤੇ ਮਾਸਟਰਾਂ ਨੂੰ ਪੜ੍ਹਾ ਕੇ ਨਹੀਂ ਰਹੇ?
ਨਹੀਂ, ਪੜ੍ਹਾ ਦੀਦਾ ਕਦੀ ਕਦੀ, ਕਦੀ ਕਦੀ ਪੜ੍ਹਾ ਦੀਦਾ।
ਆ ਆ ਸਰ ਜੀ, ਜੇ ਤੁਹਾਡੇ ਕੋਲ ਵੀਡੀਓ ਪਹੁੰਚ ਗਈ ਨਾ, ਇਹਦੇ ਦੋ ਲਾਈਓ ਆ, ਦੇਖ ਲਓ ਕਹਿੰਦਾ ਮਾਸਟਰਾਂ ਨੂੰ ਪੜ੍ਹਾ ਦਿੰਦਾ। ਆ ਮੁੰਡਾ ਜਿਹੜਾ ਇੱਥੇ ਤੇ ਆਪਾਂ ਨਾਲ ਨਾਲ ਦਿਖਾਉਂਦੇ ਆ, ਦੇਖ ਲਓ ਵੀ ਆਹ ਜਿਹੜੀ ਚੀਜ਼ ਆ ਨਾ, ਇਹਦੇ ਵਿੱਚ ਕਹਿੰਦੇ ਘਸੁੰਨ ਮਾਰਦੇ ਹੁੰਦੇ ਇਦਾਂ। ਤੇ ਉਹ ਭਰਾਵਾ ਮੇਰੀ ਨਾੜ ਚੜ ਗਈ ਭਰਾਵਾ, ਮੈਨੂੰ ਰੁਕ ਜਾਓ, ਮੈਂ ਪਹਿਲੀ ਵਾਰ ਮਾਰਿਆ। ਇਹ ਮਾਰਦੇ ਰਹਿੰਦੇ, ਇਹਨਾਂ ਨੂੰ ਤਜਰਬਾ ਹੈਗਾ, ਮੈਨੂੰ ਇਸ ਚੀਜ਼ ਦਾ ਤਜਰਬਾ ਨਹੀਂ ਹੈਗਾ। ਉਹ ਇੱਧਰ ਦੇਖੋ ਗੁਰਸਿੱਖ ਮੁੰਡਾ ਆ ਤੇ ਇਹਨੇ ਅੰਮ੍ਰਿਤ ਛਕਿਆ ਆ, ਐਨ ਫਿੱਟ ਆ ਮੇਰੇ ਹਿਸਾਬ ਨਾਲ, ਸਲਮਾਨ ਖਾਨ ਵਾਂਗੂ ਐਨ ਪੂਰਾ ਫਿੱਟ ਆ। ਇਹ ਭਾਜੀ ਕਿੰਨੀ ਉਮਰ ਹੋ ਗਈ ਤੁਹਾਡੀ?
ਇੱਕੀ ਸਾਲ ਭਾਜੀ।
ਇੱਕੀ ਸਾਲ। ਤੇ ਵਿਆਹ ਕਿੰਨੇ ਸਾਲ ਵਿੱਚ ਜਾ ਕੇ ਕਰਾਉਣਾ?
ਇਹ ਹਜੇ ਕੁਛ ਨਹੀਂ ਪਤਾ ਭਾਜੀ, ਜਦੋਂ ਹੋਣਾ ਹੋ ਜਾਣਾ।
ਮਤਲਬ ਤੇਰੇ ਤੋਂ ਦੋ ਵੱਡੇ ਪਏ ਆ ਨਾ?
ਹਾਂਜੀ।
ਅਹ ਚਲੋ ਤੇ ਤਾਂ ਕਰਕੇ ਮਤਲਬ ਤੇ ਆਪਣੇ ਆਪ ਨੂੰ ਇਦਾਂ ਮੇਨਟੇਨ ਕਰਨ ਨੂੰ ਕਰਦਾ ਤੇ ਸੋਹਣਾ ਲੱਗਣ ਲਈ ਕਰਦਾ, ਤੇਰੇ ਮਨ 'ਚ ਕੀ ਹੈ?
ਉਹ ਯਾਰ ਭਾਜੀ।
ਸੰਗ ਗਿਆ ਮੁੰਡਾ, ਸ਼ਰਮਾ ਗਿਆ ਮੁੰਡਾ, ਸ਼ਰਮਾ ਗਿਆ। ਦੇਖਿਆ ਤੇ ਵੀ ਮੈਂ ਵੀ ਦੇਖ ਲਿਆ, ਸ਼ਰਮਾ ਗਿਆ।
ਮੇਰਾ ਮੇਨਟੇਨ ਰੱਖਣਾ ਭਾਜੀ ਆਪਣੇ ਆਪ ਨੂੰ, ਆਪਣੇ ਆਪ ਨੂੰ ਮੇਨਟੇਨ ਰੱਖਣਾ, ਨਸ਼ਿਆਂ ਤੋਂ ਦੂਰ ਭਾਜੀ।
ਹਾਂਜੀ, ਆਪਣੇ ਆਪ ਨੂੰ ਮੇਨਟੇਨ ਰੱਖਣਾ। ਅਹ ਨਹੀਂ, ਮੁੰਡੇ ਨੇ ਵੀ ਕਦੇ ਜ਼ਿੰਦਗੀ ਵਿੱਚ ਕਦੇ ਨਸ਼ਾ ਨਹੀਂ ਕੋਈ ਕੀਤਾ, ਇਸ ਗੱਲ ਦੀ ਜਿਹੜੀ ਗਾਰੰਟੀ ਆ। ਅਹ ਇਹਦਾ ਆਧਾਰ ਕਾਰਡ ਵੀ ਭਰਦਾ ਤੇ ਸਾਰਾ ਪਿੰਡ ਵੀ ਭਰਦਾ। ਤੇ ਇਹ ਮੁੰਡਾ ਐਨ ਜਿੱਦਾਂ ਬੀਬਾ ਮੁੰਡਾ ਆ। ਤੇ ਆ ਤੁਹਾਨੂੰ ਹੋਰ ਇੱਕ ਮੁੰਡਾ ਦਿਖਾ ਲੈ ਇੱਧਰ। ਆ ਭਾਜੀ ਹੁਣੀ ਆ ਦੇਖੋ ਕਿੱਦਾਂ ਐਨ ਆ ਦੇਖੋ ਪੂਰੇ ਤੰਗ ਹੋ ਕੇ ਲਾ ਰਹੇ ਆ। ਭਾਜੀ ਇਹ ਕੋਈ ਇਦਾਂ ਪੋਜ਼ ਹੁੰਦਾ ਵੀ ਇਦਾਂ ਐਨ ਆਕੜ ਕੇ ਇਦਾਂ ਲਾਉਣਾ ਜਾਂ ਕਿੱਦਾਂ, ਕੀ ਚੱਕਰ
ਨਹੀਂ ਨਹੀਂ ਭਾਈ, ਸੈੱਟ ਆ ਇਹ, ਸੈੱਟ ਇੱਦਾਂ ਲਾਈ ਦੀ ਇਹ ਇੱਦਾਂ।
ਸੈੱਟ ਆ?
ਹਾਂਜੀ,
ਇਹ ਇਹ ਜਿਮ ਕਿਹੜਾ ਹੈ? ਨੋਨੀ ਭਾਜੀ ਦਾ ਜਿਮ, ਇਹਦਾ ਨਾਮ ਦੱਸੋ ਪਹਿਲਾਂ।
Cardio club.
ਇਹ ਕਾਰਡੀਓ ਕਲੱਬ ਜਮਸ਼ੇਰ। ਜਦੋਂ ਤੁਸੀਂ ਨਾ ਇੱਥੋਂ ਲੰਘਣਾ ਆ ਜੰਡਿਆਲੇ ਵੱਲ ਨੂੰ ਜਾਂ ਉਧਰ ਨੂੰ ਧੀਣਾ ਵੱਲ ਨੂੰ ਜਾਣਾ, ਭਰਾ ਹੁਣਾਂ ਦੇ ਜਿਹੜੇ ਸ਼ੀਸ਼ੇ ਆ ਖੁੱਲੇ ਹੁੰਦੇ ਆ ਤੇ ਵਿੱਚ ਮੁੰਡੇ ਮਿਹਨਤ ਕਰਦੇ ਦਿਖਦੇ ਹੁੰਦੇ ਆ। ਅੱਜ ਅਸੀਂ ਉੱਥੇ ਅੰਦਰ ਆਏ ਆ ਤੇ ਉਹਨਾਂ ਦੇ ਨਾਲ ਆਹ ਦੇਖ ਲਓ ਭਰਾ, ਆਹ ਦੇਖੋ, ਆਹ ਦੇਖੋ ਕਿੱਥੇ ਲੱਤਾਂ ਫਸਾ ਲਈਆਂ ਭਰਾ ਨੇ। ਇਹ ਕੁਛ ਕਰੂਗਾ ਮੈਨੂੰ ਲੱਗਦਾ ਵੀ ਵੀ ਆਹ ਮਸ਼ੀਨ ਹੀ ਬੜੀ ਮਹਿੰਗੀ ਲੱਗਦੀ ਆ। ਭਾਜੀ, ਕਿੰਨੇ ਕੁ ਦੀ ਆ ਮਸ਼ੀਨ ਇਹ? ਹੈ ਕੋਈ ਅੰਦਾਜ਼ਾ?
ਹੁਣ ਨਹੀਂ ਭਾਈ ਪਤਾ ਹੋਣਾ ਭਾਈ।
ਨੋਨੀ ਭਾਈ ਤੋਂ ਬਿੱਲ ਲੈ ਕੇ ਆਓ ਯਾਰ, ਮਸ਼ੀਨ ਦਾ ਰੇਟ ਤੇ ਦੇਖੀਏ ਕਿੰਨਾ ਕੁ, ਆਪਣੇ ਵਿਊਅਰਸ ਨੂੰ ਦੱਸੀਏ ਇਹਦਾ ਰੇਟ ਕਿੰਨਾ ਕੁ ਆ। ਭਰਾ ਹੁਣਾਂ ਨੇ ਕਹਿੰਦੇ ਵੀ ਲੱਖਾਂ ਕਰੋੜਾਂ ਰੁਪਈਆ ਲਾ ਕੇ ਇਹ ਨੌਜਵਾਨੀ ਨੂੰ ਸਾਂਭਣ ਲਈ, ਸਰੀਰ ਨੂੰ ਸਾਂਭਣ ਲਈ ਇਹ ਜਿਹੜੇ ਇੱਥੇ ਅਹ, ਬਣਾਇਆ ਆ। ਤੇ ਉਧਰ ਪਰੇ ਬੀਬੀਆਂ ਵੀ ਲੱਗੀਆਂ, ਉਹਨਾਂ ਨੂੰ ਲੱਗੀਆਂ ਰਹਿਣ ਦੋ ਤੇ ਆਪਾਂ ਇੱਧਰ ਵੀ ਤੁਹਾਨੂੰ ਦਿਖਾਲਦੇ ਆ। ਦੇਖ ਲਓ ਆਹ ਮਸ਼ੀਨਾਂ ਭਰਾ ਇੱਥੇ ਕਹਿੰਦੇ ਉਹ ਅਹ, ਰੋਨਾਲਡੋ ਆ, ਰੋਨਾਲਡੋ ਕੌਣ ਹੈ ਉਹ ਜਿਹੜਾ ਬਾਡੀ ਬਿਲਡਰ ਜਿਹਾ ਬਹੁਤ ਆ, ਉਹ- ਉਹ ਪਤਾ ਨਹੀਂ ਕਿਹੜਾ ਆਲਮਨ ਭਰਾ ਕਹਿੰਦਾ ਨਾ, ਮੈਨੂੰ ਇਹਦਾ ਨਾਂ ਨੂੰ ਨਹੀਂ ਪਤਾ। ਤੇ ਆਹ ਦੇਖ ਲਓ ਮਸ਼ੀਨਾਂ, ਬੜਾ ਵਧੀਆ। ਇਹ ਭਾਜੀ ਫੀਸ ਕਿੰਨੀ ਕੁ ਹੈ ਇਹਦੀ? ਪੰਦਰਾਂ ਸੌ। ਪੰਦਰਾਂ ਸੌ ਵੀ ਮਹੀਨੇ ਵਿੱਚ ਤੁਸੀਂ ਪੰਦਰਾਂ ਸੌ ਰੁਪਈਆ ਖਰਚਣਾ, ਮਤਲਬ ਰੋਜ਼ ਦੇ ਪੰਜਾਹ ਰੁਪਈਏ ਜਾਇਜ਼ ਆ ਯਾਰ, ਕੁਛ ਨਹੀਂ। ਜੇ ਸਰੀਰ ਨੂੰ ਫਿੱਟ ਰੱਖਣਾ ਤੇ ਪੰਜਾਹ ਰੁਪਈਏ ਕੁਛ ਵੀ ਨਹੀਂ ਹੁੰਦੇ। ਆ ਮੁੰਡਿਆਂ ਨੇ ਆਪਣੀਆਂ ਪਾਣੀਆਂ ਦੀਆਂ ਬੋਤਲਾਂ ਇੱਧਰ ਰੱਖੀਆਂ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਂਦਾ, ਆਜੋ ਇੱਧਰ ਆਓ। ਆ ਦੇਖੋ ਜੀ, ਆਹ ਮੁੰਡੇ ਆ ਦੇਖ ਲਓ ਕਿੰਨੀ ਭਾਂਤ ਭਾਂਤ ਦੇ ਆ ਜਿਹੜੇ ਡੰਬਲ ਪਏ ਆ ਇੱਥੇ, ਤੇ ਇਹ ਮੁੰਡੇ ਉਹਨਾਂ ਨਾਲ ਐਕਸਰਸਾਈਜ਼ ਕਰਦੇ। ਮੈਂ ਵੀ ਦੇਖਾਂ ਮੇਰਾ ਡੋਲਾ ਬਣਦਾ ਕਿ ਨਹੀਂ। ਨਾ ਭਰਾਵਾ, ਆਪਣੇ ਵੱਸ ਦੀ ਗੱਲ ਨਹੀਂ ਇਹ। ਮੁ- ਜਿਹੜੇ ਰੋਜ਼ ਕਰਦੇ ਮੁੰਡੇ ਉਹ ਕਰ ਸਕਦੇ, ਮੈਂ ਵੀ ਰੋਜ਼ ਕਰਾਂ ਤੇ ਮੈਂ ਵੀ ਕਰ ਸਕਦਾ। ਭਾਜੀ ਆਓ ਇੱਧਰ ਨੂੰ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ। ਇਹ ਨੋਨੀ ਭਾਜੀ ਆ, ਇਹਨਾਂ ਦਾ ਇਹ ਜਿਮ ਆ ਤੇ ਮੈਂ ਲੰਘਣ ਲੱਗਾ ਸੀ, ਮੈਂ ਕਿਹਾ ਮੈਂ ਜ਼ਰੂਰ ਅੰਦਰ ਜਾ ਕੇ ਆਉਣਾ। ਅੱਗੇ ਵੀ ਮੇਰੇ ਮਨ 'ਚ ਹੁੰਦਾ, ਅਹ ਮਤਲਬ ਜਿਹਦਾ ਸੰਯੋਗ ਨਹੀਂ ਬਣਿਆ ਤੇ ਹੁਣ ਭਾਜੀ ਹੁਣੀ ਆਏ। ਭਾਜੀ, ਕਿੰਨੇ ਕੁ ਜਣੇ ਇੱਥੇ ਆਉਂਦੇ ਆ ਕਿਤੇ?
ਇੱਥੇ ਭਾਜੀ ਆਪਣੇ ਸੌ ਪਲੱਸ ਤੋਂ ਵੱਧ ਆ ਮੈਂਬਰ।
ਤੇ ਆਪਣੇ ਕਿਹੜੇ ਕਿਹੜੇ ਪਿੰਡ ਚੋਂ ਜ਼ਿਆਦਾ ਮਤਲਬ ਜਿੱਦਾਂ ਆਉਂਦੇ ਆ?
ਜਮਸ਼ੇਰ ਚੋਂ ਵੀ ਕਾਫੀ ਆ ਰਹੇ ਆ, ਭੋਡੇ ਸਪਾਮਾ, ਆਲੇ ਦੁਆਲੇ ਕਾਫੀ ਪਿੰਡਾਂ ਚੋਂ ਆ ਰਹੇ ਆ ਨਾ।
ਮਤਲਬ ਹੌਲੀ ਹੌਲੀ ਤੁਹਾਨੂੰ ਦੋ ਸਾਲ ਹੋ ਗਏ ਖੁੱਲ੍ਹੇ ਨੂੰ?
ਹਾਂ, ਢਾਈ ਸਾਲ ਹੋ ਗਿਆ ਮੇਰਾ ਵੀ।
ਢਾਈ ਸਾਲ। ਇਹ ਜਿਮ ਦੀ ਉਮਰ ਵੀ ਢਾਈ ਸਾਲ ਆ ਤੇ ਭਰਾ ਹੁਣਾਂ ਨੇ ਚਲੋ ਵਧੀਆ ਉਪਰਾਲਾ ਕੀਤਾ ਸਾਡੇ ਪਿੰਡ ਦੇ ਮੁੰਡਿਆਂ ਨੂੰ, ਨੌਜਵਾਨ ਮੁੰਡਿਆਂ ਨੂੰ ਜਾਂ ਬੀਬੀਆਂ ਭੈਣਾਂ ਕੋਈ ਵੀ ਇੱਥੇ ਆ ਸਕਦਾ, ਸਾਰੇ ਸੇਫ ਆ, ਕਿਉਂਕਿ ਇੱਥੇ ਜਿਹੜੀ ਹੈ ਨਾ ਸਰਵਿਸ ਆ ਉਹ ਬੀਬੀਆਂ ਵੀ ਕਰਦੀਆਂ ਨੇ।
ਸਾਰੇ ਸਾਰੇ ਕਰਦੇ ਆ। ਮੇਰਾ ਵੀਰ, ਟ੍ਰੇਨਰ ਵੀ ਹੈਗੀ ਹੈ ਬੀਬੀ ਹੈ ਨਾ।
ਟ੍ਰੇਨਰ ਵੀ ਬੀਬੀ ਹੈਗੀ ਆ? ਤੇ ਅ, ਆਪਣੇ ਜੈ- ਅ, ਮੁੰਡਿਆਂ ਲਈ ਵੀ ਟ੍ਰੇਨਰ ਹੈਗਾ?
ਮੁੰਡੇ ਮੁੰਡਿਆਂ ਲਈ ਹੈਗਾ, ਮੁੰਡਿਆਂ ਨੇ ਤਾਂ ਹਰਪਾਲ ਭਾਜੀ ਆਪਣੇ।
ਹਰਪਾਲ ਭਾਈ ਉਹਨਾਂ ਦੀ ਬਾਅਦ ਚੋਂ ਲਾਉਂਦੇ ਸ਼ਾਟ ਉੱਤੇ ਵਧੀਆ ਜਿਹਾ ਕਰਕੇ, ਕਿਉਂਕਿ ਇਹ ਭਰਾ ਦੇ ਮੈਂ ਦੇਖਿਆ ਵੀ ਉਹ ਜਿਹੜਾ ਬੰਦਾ ਨਾ ਹੁਣ ਆਪਣੇ ਵੀਡੀਓ ਬਣਾ ਰਿਹਾ, ਇਹ ਇੱਥੇ ਦਾ ਟ੍ਰੇਨਰ ਆ।
ਓਕੇ ਓਕੇ ਗੱਲ ਨਹੀਂ।
ਤੇ ਇਹ ਵੀਰ ਨੂੰ ਮੈਂ ਪੁੱਛਿਆ ਜਿਹੜਾ ਵੀ ਆਵੇ ਤੇ ਗੋਡੀ ਹੱਥ ਲਾਈ ਜਾਵੇ। ਮੈਂ ਕਿਹਾ ਭਰਾ ਤੇਰੇ ਗੋਡੇ ਤੇ ਨਹੀਂ ਦੁਖਦੇ? ਕਹਿੰਦਾ ਨਹੀਂ ਨਹੀਂ, ਬਚਾ ਆ, ਨੌਜਵਾਨ ਮੁੰਡਾ ਮਿਹਨਤ ਕਰਦਾ ਆ।
ਸਹੀ ਹੈ, ਸਹੀ ਹੈ, ਹਾਂ।
ਤੇ ਭਾਜੀ ਇਹ ਇੱਕ ਨੌਜਵਾਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਆ ਆਪਣੀ ਜ਼ਿੰਦਗੀ ਨੂੰ ਬਚਾਉਣ ਲਈ, ਇਹ ਕਾਹਤੇ ਜ਼ਰੂਰੀ ਹੈ?
ਇਹ ਤਾਂ ਇੱਕ ਆਪਾਂ ਕਹਿੰਦੇ ਵੀ ਸਾਰੇ ਜਣੇ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਐਕਸਰਸਾਈਜ਼ ਜ਼ਰੂਰੀ ਹੈ ਸਰੀਰ ਲਈ। ਇਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ, ਬਾਕੀ ਬਿਮਾਰੀਆਂ ਤੋਂ ਦੂਰ, ਨਸ਼ਿਆਂ ਤੋਂ ਆਪਾਂ ਦੂਰ ਰਵਾਂਗੇ, ਇਹੀ ਆ ਸੁਨੇਹਾ ਵੀ ਨਸ਼ਿਆਂ ਤੋਂ ਬਚੋ ਜਿੰਨਾ ਬਚ ਸਕਦੇ ਆ ਨਾ ਆਪਾਂ।
ਤੁਹਾਨੂੰ ਲੱਗਦਾ ਵੀ ਇਹ ਜਿਹੜਾ ਬੰਦਾ ਜਿਮ ਕਰਦਾ, ਮਿਹਨਤ ਕਰਦਾ, ਮੈਨੂੰ ਤਾਂ ਲੱਗਦਾ ਵੀ ਉਹਦਾ ਧਿਆਨ ਹੀ ਨਹੀਂ ਨਸ਼ਿਆਂ ਵੱਲ ਜਾਂਦਾ ਹੋਣਾ। ਜਦੋਂ ਸਾਰੀ ਦਿਹਾੜੀ ਸਰੀਰ ਆਪਣਾ ਤੋੜ ਦੇਣਾ ਮਿਹਨਤ ਕਰਕੇ, ਉਹਨੇ ਨਸ਼ਿਆਂ ਨੂੰ ਕੀ ਮੂੰਹ ਕਰਨਾ? ਤੁਹਾਨੂੰ ਵੀ ਤੇ ਲੱਗਦਾ?
ਨਹੀਂ, ਬਿਲਕੁਲ ਇਦਾਂ ਹੀ ਹੁੰਦਾ, ਕਿਉਂਕਿ ਮੈਂ ਵੀ ਕਾਫੀ ਟਾਈਮ ਤੋਂ ਹੀ ਲੱਗ ਕਰਦਾ ਵਾਂ ਨਾ। ਸ਼ਾਇਦ ਮੈਂ ਵੀ ਜੇ ਨਾ ਕਰਦਾ ਹੁੰਦਾ, ਮੈਂ ਵੀ ਨਸ਼ਿਆਂ 'ਚ ਲੱਗ ਜਾਂਦਾ, ਪਰ ਨਹੀਂ।
ਮਤਲਬ ਤੁਹਾਨੂੰ ਜਿਮ ਨੇ ਬਚਾ ਲਿਆ।
ਜਿਮ ਜਿਮ ਨੇ ਜਿਮ ਨੇ ਜਿਮ ਨੇ ਬਚਾਇਆ ਹੋਇਆ।
ਇਹ ਭਾਜੀ, ਚਲੋ ਭਾਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋ ਗਈ ਹੈ ਵੀਰੇ ਚਾਲੀ।
ਹਾਂ, ਭਰਾ ਹੁਣ ਤੇ ਚਾਲੀ ਸਾਲਾਂ ਦਾ, ਪਰ ਜਦੋਂ ਹਨਾ ਭ- ਭਰਾ ਦੀ ਉਮਰ ਹੁੰਦੀ ਪੱਚੀ ਸਾਲਾਂ ਦੀ, ਤੇ ਜਿੱਦਾਂ ਉਹ ਯੂਸਫ ਨਹੀਂ ਹੁੰਦਾ ਸੀ ਬਹੁਤ ਸੋਹਣਾ, ਤੇ ਉਹ ਉਹ ਜ- ਜਦੋਂ ਜਿੰਨਾ ਚਿਰ ਯੂਸਫ ਆਪਾਂ ਨੂੰ ਦਿਸਣੋਂ ਨਹੀਂ ਹਟਦਾ ਹੁੰਦਾ ਸੀ, ਸਾਰੇ ਉਹਦੇ ਵੱਲ ਦੇਖੀ ਜਾਂਦੇ ਹੁੰਦੇ ਸੀ, ਇੰਨਾ ਸੋਹਣਾ ਹੁੰਦਾ ਸੀ ਭਾਜੀ। ਹੁਣ ਹਜੇ ਵੀ ਸੋਹਣਾ ਆ। ਮਤਲਬ ਉਹ ਮੈਂ ਚੜ੍ਹਦੀ ਉਮਰ ਦੀਆਂ ਗੱਲਾਂ, ਮੈਨੂੰ ਉਹ ਦੌਰ ਚੇਤੇ ਆ ਗਿਆ, ਉਹ ਸਮਾਂ ਚੇਤੇ ਆ ਗਿਆ ਅਹ ਜਦੋਂ ਭਰਾ ਵੱਲ ਕਹਿਣਾ, ਯਾਰ ਨੋਨੀ ਭਾਜੀ ਬਹੁਤ ਸੋਹਣਾ ਹਨਾ। ਤੇ ਭਰਾ ਨੇ ਆਪਣਾ ਚਲੋ ਸਰੀਰ ਸਾਂਭਿਆ, ਫਿਟਨੈਸ ਐਨ ਪੂਰੀ ਆ। ਤੇ ਭਾਜੀ ਉਹ, ਅਹ, ਇਸ ਵੇਲੇ ਕਿੰਨੇ ਕੁ ਜਣੇ ਇੱਥੇ ਕਰ ਰਹੇ ਆ?
ਇਸ ਟਾਈਮ ਤਾਂ ਹਜੇ ਹੁਣੇ ਆਪਣੇ ਪੰਦਰਾਂ ਵੀਹ ਜਣੇ ਹੋਣੇ ਆ, ਜਿੱਦਾਂ ਨਾਈਟ ਨੂੰ ਥੋੜੇ ਜ਼ਿਆਦਾ ਹੋ ਜਾਂਦੇ ਮੇਰਾ ਵੀਰ ਹਨਾ, ਸਵੇਰੇ ਮਾਰਨਿੰਗ ਚ ਆਉਂਦੇ ਆ।
ਭਾਜੀ, ਤੁਸੀਂ ਵੀ ਕੋਈ ਐਕਸਰਸਾਈਜ਼ ਮਾੜਾ ਲਾ ਕੇ ਦਿਖਾਓ ਤਾਂ ਮੈਨੂੰ। ਅਹ ਮੈਂ ਕਿਹਾ ਇਦਾਂ ਦੇਖਣ ਵਾਲੇ ਵੀਡੀਓ ਹੁਣ ਜਿਨ੍ਹਾਂ ਨੂੰ ਤਾਂ ਪਤਾ ਆ ਉਹਨਾਂ ਨੂੰ ਤਾਂ ਪਤਾ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਜਿੱਦਾਂ ਮੈਂ ਕਿਹਾ ਦਿਖਾ ਦਈਏ ਇੱਕ ਵੀ ਕਿੱਦਾਂ ਮੁੰਡੇ ਕਰਦੇ ਆ। ਲੈ ਵੀ ਭਰਾ ਨੇ ਆ ਖਿੱਚ ਲੀਆਂ ਮਸ਼ੀਨਾਂ, ਭਰਾਵਾ ਮੇਰੇ ਨਾਲ ਮਾਰਦਾ ਹੀ। ਆ ਭਾਜੀ ਹੁਣਾਂ ਨੇ ਕਰ ਲਿਆ ਕੰਮ, ਆ ਦੇਖ ਲਓ ਜੀ। ਤੇ ਭਾਜੀ, ਕਿੰਨੇ ਕਿਲੋ weight ਹੈ ਇਹ?
ਭਾਜੀ ਕਿੰਨਾ ਹੋਣਾ ਇਹ? ਹੋਣਾ ਪੰਜਾਹ ਹੋਣਾ।
ਹਾਂਜੀ, ਆ ਪੰਜਾਹ ਕਿਲੋ ਭਰਾ ਨੇ weight ਜਿਹਾ ਚੱਕ ਲਿਆ।
ਪੰਜਾਹ ਪਲੱਸ ਹੀ ਆ।
ਆ ਦੇਖ ਲਓ, ਸੌਖਾ ਹੀ ਲਾ ਰਿਹਾ ਆ ਵੀਰ। ਤੇ ਆ ਪਤਾ ਨਹੀਂ ਕੋਈ ਹਿਸਾਬ ਕਿਤਾਬ ਹੁੰਦਾ ਵੀ ਇਦਾਂ ਢੂਈ ਸਿੱਧੀ ਰੱਖ ਕੇ ਤੇ ਧੌਣ ਨੂੰ ਜਿੱਦਾਂ ਜੋ ਵੀ ਹੈ ਨਾ, ਅਹ ਕਿਉਂਕਿ ਇਹਨਾਂ ਨੂੰ ਪਤਾ ਹੈ, ਤਜਰਬੇਕਾਰ ਬੰਦੇ ਆ। ਜੇ ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਇਸ ਚੀਜ਼ ਦੇ ਵਿੱਚ ਇਦਾਂ ਮਤਲਬ ਅਹ ਕੋਈ ਦਿੱਕਤ ਨਹੀਂ ਆਊਗੀ ਵੀ ਮੇਰੇ ਹਾਏ ਓਏ ਪਾਪਾ ਮੇਰੀ ਨਾੜ ਚੜ ਗਈ, ਉਹਨਾਂ ਚੀਜ਼ਾਂ ਤੋਂ ਤੁਸੀਂ ਬਚ ਜਾਓਗੇ। ਭਰਾ ਹੁਣਾਂ ਨੂੰ ਸਾਰਾ ਤਜਰਬਾ ਆ ਤੇ ਨਾਲ ਨਾਲ ਮਸਲ ਨੂੰ ਭਾਜੀ ਦ- ਇਹ ਵੀ ਦੱਸਦੇ ਆ ਵੀ ਜਦੋਂ ਮਸਲ ਖਿੱਚ ਖੁੱਚ ਹੋ ਜਾਵੇ, ਉਹਨੂੰ ਰਿਲੈਕਸ ਕਿੱਦਾਂ ਕਰਨਾ।
ਬਿਲਕੁਲ ਆ ਭਾਜੀ, ਆਪਣੇ ਸਾਰੇ ਹਰਪਾਲ ਭਾਜੀ ਸਾਰਾ ਕੁਝ ਟ੍ਰੇਨ ਕਰਦੇ ਆ।
ਜੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੁੰਦੇ ਆ ਤੇ ਫੇਰ ਮੇਰਾ ਤੁਹਾਨੂੰ ਇਹੀ ਮਸ਼ਵਰਾ ਆ ਵੀ ਇੱਥੇ ਭਰਾ ਹੁਣਾਂ ਦੇ ਆਓ ਤੇ ਆਪਣਾ ਜਿਹੜਾ ਤੁਹਾਡੇ ਅਹ, ਮੋਟਾਪਾ, ਮਤਲਬ ਤੁਹਾਡਾ ਜਿਹੜਾ ਮਾਸ ਮਾੜਾ ਮਾੜਾ ਲਮਕਦਾ ਆ, ਉਹਨੂੰ ਸੈੱਟ ਕਰੋ ਤੁਸੀਂ ਤੇ ਆਣ ਕੇ ਇੱਥੇ ਜਿਮ ਦੇ ਵਿੱਚ ਆਣ ਕੇ ਤਾਂ ਆਪਣੀਆਂ ਜਿਹੜੀਆਂ ਅਹ, ਸ- ਭਰਾ ਹੁਣਾਂ ਦੀਆਂ ਸੇਵਾਵਾਂ ਲਵੋ ਤੇ ਫਿੱਟ ਰਹੋ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ ਤੇ ਆਪਣੇ ਪਰਿਵਾਰ ਵਿੱਚ ਖੁਸ਼ ਰਹੋ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।